ਦੁੜਕਾ ਪੈਂਦਾ ਪੂਰਾ ਦੁੜਕਾ।
ਤਿੰਨ ਪਾਸੇ ਵਾਹ ਹੋ ਗਿਆ, ਹੁਣ ਆਹ ਚੌਥਾ ਵਾਹ ਲਈਏ। ਆਪਾਂ ਜਾ ਰਹੇ ਆਂ ਜੀ ਮੋਟਰ ਤੇ, ਹੈ ਆਪਣੇ ਰੋਟਾਵੇਟਰ ਪਾਉਣ, ਤੇ ਆਪਣਾ ਚੌਧਰੀ ਜਵਾਨ ਆਪਣੇ ਨਾਲ ਆ ਅੱਜ। ਆਪਾਂ ਪੱਠੇ ਬੀਜਣੇ ਆ ਦੋ ਤਿੰਨ ਜਣਿਆਂ ਦੇ। ਇੱਕ ਤਾਂ ਭਤੀਜੇ ਲੱਗਦਾ, ਇੱਕ ਭਰਾ ਕੇ ਭਾਜੀ ਆ ਆਪਣਾ ਵੱਡਾ, ਉਹਦੇ ਬੀਜਣੇ ਆ। ਪੱਠੇ ਬੀਜਦੇ ਆ ਜਾ ਕੇ। ਤੁਹਾਨੂੰ ਚੱਲਦਾ ਦਿਖਾਉਣੇ ਆ ਘੋੜਾ ਨਾਲੇ।
ਤੁਸੀਂ ਸੱਚੀ ਤਿੰਨ ਜਗ੍ਹਾ ਤੇ ਜਾਣਾ?
ਹੈਂ?
ਤਿੰਨ ਜਗ੍ਹਾ ਤੇ ਜਾਣਾ?
ਹਾਂ। ਇਹ ਆ ਗਈਆਂ ਆਪਣੀਆਂ ਸਬਜ਼ੀਆਂ, ਹਲਦੀ ਆ। ਰੋਟਾਵੇਟਰ ਆਪਾਂ ਉਹ ਤੋਂ ਚੱਕ ਕੇ ਅੰਦਰ ਲਾਤਾ ਸੀ, ਹੁਣ ਅੰਦਰੋਂ ਪਾਉਣੇ ਆ ਜਾ ਕੇ।
ਹੁਣੀ ਦਿਖਾਣੇ ਜਾ ਕੇ। ਅੰਦਰ ਖੜਾ ਰੋਟਾਵੇਟਰ।
ਅੰਦਰੋਂ ਦਿਖਾਉਣਾ? ਨਹੀਂ, ਦਿਖਾਉਣੇ ਜਾ ਕੇ ਕਹਿੰਦਾ। ਝੋਨਾ ਵੀ ਸਾਰਾ ਠੀਕ ਆ ਹੁਣ। ਘਾਹ ਘੂਹ ਕਢਾਤਾ ਸਾਰਾ। ਲਓ ਜੀ, ਰੋਟਾਵੇਟਰ ਪੈ ਗਿਆ ਆਪਣਾ। ਤੇ ਹੁਣ ਜਾ ਕੇ ਕਰਦੇ ਆਂ ਬਿਜਾਈ। ਬੜ੍ਹਕ ਦੇਖੋ।
ਪੱਤੇ ਖਿਲਾਰਤੇ ਜੀ।
ਹਾਂ, ਪੱਤੇ ਖਿਲਾਰਤੇ।
ਪੱਤੇ ਖਿਲਾਰਤੇ।
ਸਹੀ ਗੱਲ ਆ। ਉਹ ਖੂਹ ਤੇ ਜਾਣਾ ਆਪਾਂ, ਇੱਕ ਉਹ ਪਰਲੇ ਪਾਸੇ ਉਹਦੇ ਨਾਲ। ਵਾਹਿਗੁਰੂ ਸਤਿਨਾਮ। ਲਓ ਜੀ, ਪਹੁੰਚ ਗਏ ਸੋਨੂ।
ਉਹ ਭੱਜ ਗਏ ਖੂਹ ਤੇ, ਇੱਕ ਆ ਵੀ ਵਾਹੁਣਾ ਆ ਆਪਾਂ। ਤੇ ਟਰਾਲੀ ਸਾਡੇ ਪਰਮਜੀਤ ਭਰਾ ਦੀ ਖੜ੍ਹੀ ਆ। ਇਹ ਸਾਡਾ ਮੈਸੀ ਖੜ੍ਹਾ ਆ।
ਮੈਸੀ ਨਾਲ ਹੀ ਹਲ ਪਾਇਆ। ਮੈਸੀ ਵੀ ਕਿਤੇ ਬਾਹਰ ਹੋ ਆਉਂਦਾ ਫਿਰਦਾ। ਮੈਸੀ ਕਿਤੇ ਬਾਹਰ ਹੋ ਕੇ ਆਇਆ ਹੋਣਾ।
ਭਾਜੀ ਤਾਂ ਛਿੱਟਾ ਦਿੰਦਾ।
ਭਾਜੀ ਨੂੰ ਤੁਸੀਂ ਛਿੱਟਾ ਦੇ ਲਾਉਂਦਾ।
ਇੱਥੋਂ ਸਾਵਾਂ ਹੀ ਲੰਘਦਾ ਟਰੈਕਟਰ, ਰੋਟਾਵੇਟਰ ਐਨ ਅੜ ਕੇ।
ਆਇਓ ਕਹਾਂ ਅੱਜ ਬਣਾ ਅੱਜ ਤਾਂ ਆਪਾਂ ਕੀਤਾ ਸੀਗਾ ਇੱਕ ਵਾਰ।
ਕੱਦੂ ਕੀਤਾ ਸੀ ਉਦੋਂ। ਇੱਕ ਤਾਂ ਡਾਹਣਿਆਂ ਨੇ ਬੜਾ ਲਹੂ ਪੀਤਾ ਇੱਥੇ।
ਓਏ
ਓਏ ਗਾਲਾਂ ਨਹੀਂ ਕੱਢੀ ਦੀਆਂ,
ਮੇਰੇ ਪੂਰਾ ਹਾਲਾਤ ਆ ਉੱਪਰ ਗਿਆ ਵਾ।
ਗਾਲ ਗੂਲ ਨਹੀਂ ਕੱਢਣੀ, ਬਜੰਤਰ ਹੋਣਾ।
ਇੱਧਰ ਤਾਂ ਆਪਾਂ ਬਾਹਰ ਸੀਗਾ, ਬਾਹਰ ਇੱਧਰ ਆਪਾਂ ਇੱਕ ਵਾਰ ਪੱਠੇ ਬੀਜੇ ਸੀਗੇ।
ਆਹ ਬੀਜੇ ਸੀ ਉਦਣ।
ਆ ਵੀ ਦਿਖਾ ਕੇ ਲਿਆਉਣੇ ਸੀਗੇ,
ਹਾਂਜੀ
ਆ ਵੀ ਦਿਖਾ ਕੇ ਲਿਆਉਣੇ ਸੀ।
ਹਾਂਜੀ, ਇਹ ਵੀ ਦਿਖਾਉਣੇ ਸੀ। ਆਹ ਉਦਣ ਬੀਜੇ ਸੀਗੇ, ਸੋਹਣੇ ਹੋਏ ਆ ਪੱਠੇ। ਸਾਡੇ ਭਾਈ ਸਾਹਿਬ ਛਿੱਟਾ ਦੇ ਰਹੇ ਆ। ਦੇ ਲੋ, ਦੇ ਲੋ ਛਿੱਟਾ, ਗਰਮੀ ਨਿਚੋੜ ਰਿਹਾ। ਦੇ ਲੋ ਛਿੱਟਾ, ਦੇ ਲੋ, ਰੋਕ ਲੈਨੇ ਆ ਘੜੀ।
ਆਹ ਦੇਖੋ ਟਰੈਕਟਰ ਤੇ ਚੜ ਗਏ ਆ, ਹੁਣ ਟਰੈਕਟਰ ਚੱਲਣ ਲੱਗਾ। ਬਾਏ। ਜਾਣ ਦੋ ਹੁਣ। ਆਹ ਤੇ ਡੈਡੀ ਬਹੁਤ ਹੀ ਪਿੱਛੇ ਚਲ ਗਿਆ। ਆਹ ਦੇਖੋ।
ਆਪਾਂ ਵੀ ਆਪਣੇ।
ਮੇਰੇ ਪੱਠੇ ਆ ਦੇਖੋ ਇੱਧਰ ਬਣਾ ਪਤਾ ਗੁਰਜੀ ਆਹ ਦੇਖ ਉਹ ਸਾਡਾ Holland ਜਾਂਦਾ
ਉਹ ਸਾਡੇ ਝੋਟਾ ਆ, ਝੋਟਾ।
ਝੋਟਾ ਆਵੇ ਸਾਡਾ ਤਾਂ ਨਾ ਤੂੰ ਕਹ ਤਾਏ ਦੇ ਆਏ ਆ ਜੇ ਪੱਠੇ ਬੀਜਣੇ ਦੱਸ ਦੇਣ।
ਉਹਦੇ ਅੱਜ ਤਾਏ ਦੇ ਆਏ ਆ ਪੱਠੇ ਬੀਜਣ।
ਹਾਂ,
ਅੱਜ ਪੂਰਾ ਕੰਪਲੀਟ ਕਰਕੇ ਜਾਣਾ। ਇੱਕ ਉਧਰਲਾ ਵੀ ਖੇਤ ਆ, ਉਹ ਵੀ ਤੁਹਾਨੂੰ ਦਿਖਾਵਾਂਗੇ।
ਉਹ ਤਾਏ ਉਹ ਸੋਨੂੰ ਤਾਏ ਦੇ ਆਇਆ ਮੈਂ ਅੱਜ।
ਸੋਨੂ ਤਾਏ ਦੇ ਆਏ ਆ, ਸੋਨੂ ਤਾਏ ਦੇ। ਡੈਡੀ ਪੱਠੇ ਬੀਜਣ ਲੱਗਾ ਆ।
ਹਾਂ, ਤੂੰ ਤਾਇਆ ਛਿੱਟਾ ਲੈ ਕੇ ਆਇਆ।
ਸੋਨੂ ਤਾਏ ਨੇ ਪਹਿਲਾਂ ਹੀ ਖਾਦ ਪਾਤਾ ਸੀ। ਦੇਖੋ ਉਧਰ
ਤੂੰ ਦੜੂਕਾ ਪੈਂਦਾ।
ਦੜੂਕਾ ਪੈਂਦਾ, ਦੜੂਕਾ ਪੂਰਾ ਹੀ। ਦਿਖਾਉਣਾ ਮੈਂ ਜਾ ਕੇ ਅੰਦਰ ਹੀ।
ਅਰੇ ਜਾਣਾ ਬਾਹਰ
ਦੇਖੋ ਦੜੂਕਾ ਪੈਂਦਾ, ਦੜੂਕਾ।
ਸਾਨ ਟਰੈਕਟਰ
ਸਾਂਢ ਆ, ਸਾਂਢ ਪੂਰਾ ਪੂਰਾ ਸਾਂਢ ਚੱਲਦਾ, ਭੱਜਦਾ ਆ ਇੰਨਾ ਆ, ਲੋਕ ਦੇਖਦੇ ਰਹਿ ਜਾਂਦੇ ਆ। ਦੇਖੋ
ਉਹ ਬੈਰੀ ਰੱਖੀ ਦੇ ਠੋਕ ਠੋਕ ਕੇ।
ਡੈਡੀ ਦੇਖੋ ਵਧੀਆ ਡਰਾਈਵਿੰਗ ਕਰਦਾ,
ਹਾਂ, ਉਹ ਚੌਲੀ ਭਾਪਾਂ ਦਾ ਤੂੰ ਬਣਾ ਵਧੀਆ ਤੂੰ।
ਝੋਟਿਆਂ ਦੀ ਡਰਾਈਵਿੰਗ। ਟਰਾਲੀ ਪਾਪਾ ਦਾ। ਆਹ ਦੇ ਆ ਗਏ ਦੋ ਜਾਣੇ। ਇੱਧਰ ਵਾਹੁੰਦਾ ਹੈ,
ਭਾਪੇ ਦੇ ਵੀ ਪੱਠੇ ਬੀਜਣੇ ਆ।
ਪਾਪੇ ਦੇ ਵੀ ਪੱਠੇ ਬੀਜਣੇ ਆ। ਫਿਰ ਮਿੱਤਰ ਡੈਡੀ ਦਾ ਇੱਕ ਮਿੱਤਰ ਆ, ਉਹਦੇ ਵੀ ਪੱਠੇ ਬੀਜਣੇ ਆ। ਆਹ ਦੇਖੋ ਇੱਥੇ ਪਹਿਲਾਂ ਹੀ ਉਹ ਵਾਹਤਾ ਸੀਗਾ। ਵਾਹ, ਦੁੜਕਾ ਪੈਂਦਾ ਪੂਰਾ ਦੁੜਕਾ। ਮੈਂ ਬਿਲਕੁਲ ਵਧੀਆ ਹਿਲਾਉਣਾ। ਦੇਖੋ ਜ਼ੂਮ ਕਰਕੇ ਦਿਖਾਣਾ, ਝੋਟਾ ਆ ਪੂਰਾ। ਲੈ ਪੈਂਦਾ ਹੁਣ ਦੁੜਕਾ। ਬਾੜਾ ਦੇ ਲੱਭੋ ਕਿਤੇ ਮੈਂ ਵਿੱਚ ਵਿੱਚ ਗਾਣੇ ਗਾਉਣ ਲੱਗਾ ਆ। ਡੈਡੀ ਨੇ ਮੈਨੂੰ ਵੀਡੀਓ ਲਾਉਣ ਦਾ, ਵੀਡੀਓ ਡੈਡੀ ਨੇ ਮੈਨੂੰ ਫੜਾਉਣ ਦੇ।
ਲਓ ਜੀ, ਵਹਾਈ ਆਪਣੀ ਹੋ ਗਈ ਤਿੰਨੇ ਪਾਸੇ। ਹੁਣ ਚਲੀਏ ਮੋਟਰ ਵੱਲ ਨੂੰ। ਇਹ ਆਪਣਾ ਅਜੇ ਖੜਾ ਆ ਕੇ। ਓ ਅਜੇ, ਓ ਅਜੇ, ਆ ਦੇ। ਓਕੇ ਬਾਏ ਕਰਦੇ ਫੇ।
ਬਾਏ।
ਬਾਅਦ ਚੋਂ ਮਿਲਦੇ ਨਵੇਂ ਵਲੌਗ ਨਾਲ। ਓਕੇ ਜੀ ਫਿਰ।